ਹੋ ਸੇਰ ਸਾਹ ਦਾ ਸਾਹ ਹੋ ਜਿਸ ਪਾਸ ਬਹਿਟਿਆ ਸੋਹੀਆ ਸਬਨਾ ਦਾ ਵੇਸਾ ਹੋ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਰਗੁਤਨਾ ਸ੍ਰੀ ਮਹੱਲਾ 3 ਜਾ ਹਰ ਚੌਥਾ ਇੱਕ ਓੰਕਾਰ ਸਤ ਗੁਰ ਪ੍ਰਸਾਦ ਹਮ ਭੀਖਕ ਪੇਖਾਂ ਰੀ ਤੇਰੇ ਤੂੰ ਨਿਜ ਪਤ ਹੈ ਦਾਤਾ ਹੋ ਹੋ ਦਇਆਲ ਨਾਮ ਦੇ ਹੋ ਮੰਗਤ ਜਾਨ ਕਉ ਸਦਾ ਰਹਾ ਰੰਗੇ ਰਾਤਾਂ ਹਮ ਭੀਖੱਖ ਪੇਖਾਰੀ ਤੇਰੇ ਤੂੰ ਜਪਤ ਹਾ ਦਾਤਾ ਹੋ ਹੋ ਦਇਆਲ ਨਾਮ ਦੇਹ ਮੰਦਤ ਜਨਕਾ ਸਦਾ ਰਹ ਰੰਗੇ ਰਤ ਹੋ ਬਲਿਹਾਰਾਂ ਜਾਓ ਸਾਚੇ ਤੇਰੇ ਨਾਮ ਵਿਟਹਾ ਕਰਣ ਕਾਰਣ ਸਭਨਾ ਕਾ ਏਕੋ ਆਵਰ ਨ ਦੂਜਾ ਕੋਈ ভহোতে ফের পায় কের পান কো আব কের শো কের পাকে জায় হো হো ਦਰਸਨ ਦੇਹੁ ਆਪੁਨਾ ਅਸੀ ਬਖਸ ਕਰੀ ਜਾ ਪਨਤੇ ਨਾਨਕ ਪਰਮ ਪਟ ਖੂਲੇ ਗੁਰ ਪਰਸਾਦੀ ਜਾਨਿਆ ਸੱਚੇ ਲੇਵ ਲਾਗੀ ਹਾਪੀ ਤਰੇ ਸਤ ਗੁਰ ਸਿਓ ਮਨ ਮਾਨਿਆ ਵਨਤੇ ਨਾਨਕ ਪਰਮ ਪਾਟ ਖੂਲੇ ਗੁਰ ਪਰਸਾਦੀ ਜਾਨਿਆ ਸੱਚੇ ਲੇਵ ਲੱਗੀ ਹੈ ਪੀਤਰ ਸਤ ਗੁਰ ਸਿਉ ਮਾਨ ਮੰਨੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਗ ਤਨਾਸਰੀ ਮਹੱਲਾ ਤੀਜਾ ਘਰ ਚੌਥਾ ਇੱਕ ਓ ਅੰਕਾਰ ਸਤਿ ਗੁਰ ਪ੍ਰਸਾਦਿ ਹਾਮਪੀਖਕ ਪੇਖਾਰੀ ਤੇਰੇ ਤੂੰ ਨਿਜ ਪਤ ਹੈ ਦਾਤਾ ਹੋ ਹੋ ਦਇਆਲ ਨਾਮ ਦੇਹ ਮੰਗਤ ਜਨ ਕਉ ਸਦਾ ਰਹੋ ਰੰਗੇ ਰਾਤਾ